ਆਪਦੇ ਘਰ ਵਾਲੇ ਨੂੰ ਲੈਣ ਚਲਿਆ ਗਿਆ ਤਾਂ ਉਹ ਪੇਕੇ ਪਿੰਡ ਗਈ ਹੋਈ ਸੀ। ਤਾਂ ਜਾ ਕੇ ਕਹਿੰਦਾ, ਬੇਬੇ ਮੈਨੂੰ ਤੜਕੇ ਮੈਂ ਸੁਨੇਹਾ ਜਾਣਾ ਕੰਮ ਧੰਦੇ ਤੇ, ਤੇ ਵੀ ਮੈਨੂੰ ਸੁਨੇਹਾ ਤਿਆਰੀ ਕਰ ਦਿਓ। ਸਿਆਣੀ ਬੁੜੀ ਸੀ, ਸਿਆਣਾ ਮਤਲਬ ਟੱਬਰ ਸੀ, ਸੁਨੇਹਾ ਤਿਆਰੀ ਕਰਦੀ। ਬੱਸ ਅੱਡੇ ਤੇ ਆ ਕੇ ਬਹਿ ਗਏ। ਬੱਸ ਦਾ ਟਾਈਮ ਹੋਇਆ ਪਿਆ ਸੀਗਾ। ਚਲੋ ਬੁੜੀ ਨੇ ਕੁੜੀ ਦਾ ਸਿਰ ਪਲੂਸਤਾ, ਕੁੜੀ ਰੋਣ ਲੱਗ ਗਈ। ਪਿਓ ਨੇ ਪਲੂਸਿਆ, ਕੁੜੀ ਰੋਣ ਲੱਗ ਗਈ। ਤੇ ਉਹ ਜਦੋਂ ਉਧਰ ਜਮਾਈ ਦਾ ਪਲੂਸਤਾ, ਲੈ ਵੀ ਬੱਸ ਆਉਣ ਵਾਲੀ ਹੈ। ਉਹ ਕਹਿਣ ਲੱਗਿਆ, ਬੇਬੇ ਇਹ ਰੋਂਦੀ ਕਾਹਤੋਂ ਆਈ? ਕਹਿੰਦਾ, ਇਹ ਭਈ ਤਾਂ ਰੋਂਦੀ ਆਪਦਾ ਮਾਂ ਪਿਓ ਛੱਡ ਕੇ ਚੱਲੀ ਐ। ਉਹ ਕਮਲਾ ਪਰਾਂ ਹੋ ਕੇ ਰੋਣ ਲੱਗ ਗਿਆ। ਓਏ ਤੂੰ ਕਾਹਤੋਂ ਪੁੱਤ ਰੋਣਾ ਕਿ? ਕਹਿੰਦਾ, ਅੱਜ ਤੈਨੇ ਆਪਦੇ ਮਾਂ ਪਿਓ ਛੱਡਣੇ, ਕੱਲ੍ਹ ਨੂੰ ਮੇਰੇ ਛਡਾਊਗੀ। ਇਸ ਕਰਕੇ ਲੋ ਮੈਂ ਗੀਤ ਜਿਹੜਾ ਕਹਿਣ ਲੱਗਿਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਗੀਤ ਹੈ। ਉਹ ਗੱਡੀ ਰੁਕੀ ਲਾਹੌਰ ਸਟੇਸ਼ਨ, ਖੜੀਆਂ ਕਰਨ ਗਾਰਦਾਂ ਖੇਖਣ। ਗੱਡੀ ਰੁਕੀ ਲਾਹੌਰ ਸਟੇਸ਼ਨ, ਖੜੀਆਂ ਕਰਨ ਗਾਰਦਾਂ ਖੇਖਣ। ਇੱਕ ਤੇ ਸੱਪ ਹਿੰਦੀਆਂ ਦੇ ਲੇਟਣ, ਉਹ ਇੱਕ ਤੇ ਸੱਪ ਹਿੰਦੀਆਂ ਦੇ ਲੇਟਣ, ਡੰਗ ਸ਼ਿੰਗੀਨਾਂ ਮਾਰਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਉਹ ਜ਼ਾਲਮ ਸਰਕਾਰ ਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਉਹ ਜ਼ਾਲਮ ਸਰਕਾਰ ਦੀਆਂ। ਓਏ ਐਸਪੀ ਖੜਾ ਸਕਾਟਾ ਘੂਰੇ, ਲਾਲਾ ਲਾਜਪਤ ਸੀ ਮੂਹਰੇ। ਐਸਪੀ ਖੜਾ ਸਕਾਟਾ ਘੂਰੇ, ਲਾਲਾ ਲਾਜਪਤ ਸੀ ਮੂਹਰੇ। ਮਾਰਨ ਨਾਅਰੇ ਹੋ ਹੋ ਦੂਰੇ, ਉਹ ਗੱਲਾਂ ਕਰੇ ਹੰਕਾਰ ਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਉਹ ਜ਼ਾਲਮ ਸਰਕਾਰ ਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਉਹ ਜ਼ਾਲਮ ਸਰਕਾਰ ਦੀਆਂ। ਉਹ ਪੈ ਗਿਆ ਡਾਂਗਾਂ ਦਾ ਖੜਕਾਟਾ, ਮੂੰਹ ਸਿਰ ਲਾਲਾ ਜੀ ਦਾ ਪਾਟਾ। ਉਹ ਪੈ ਗਿਆ ਡਾਂਗਾਂ ਦਾ ਖੜਕਾਟਾ, ਮੂੰਹ ਸਿਰ ਲਾਲਾ ਜੀ ਦਾ ਪਾਟਾ। ਉਹ ਜਿਹੜਾ ਪਿਆ ਦੇਸ਼ ਨੂੰ ਘਾਟਾ, ਉਹ ਜਿਹੜਾ ਪਿਆ ਦੇਸ਼ ਨੂੰ ਘਾਟਾ, ਨਾ ਕੌਮਾਂ ਕਦੇ ਸਹਾਰਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਉਹ ਜ਼ਾਲਮ ਸਰਕਾਰ ਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਉਹ ਜ਼ਾਲਮ ਸਰਕਾਰ ਦੀਆਂ।
ਓ ਲਾਲਾ ਡਿੱਗਣ ਲੱਗਾ ਗਸ ਖਾ ਕੇ, ਲੈ ਗਿਆ ਜੱਫਾ ਭਗਤ ਸਿੰਘ ਪਾ ਕੇ। ਓ ਲਾਲਾ ਡਿੱਗਣ ਲੱਗਾ ਗਸ ਖਾ ਕੇ, ਲੈ ਗਿਆ ਜੱਫਾ ਭਗਤ ਸਿੰਘ ਪਾ ਕੇ। ਕਹਿੰਦਾ ਪਾਉਂਦਾ ਕਿਵੇਂ ਸਿਆਪੇ, ਓ ਮੇਮਾ ਤਾਂ ਮਾਰਦੀਆਂ। ਜਵਾਨੀ ਜੜ੍ਹਾਂ ਪੱਟਣ ਨੂੰ ਕਾਹਲੀ ਓ ਜ਼ਾਲਮ ਸਰਕਾਰ ਦੀਆਂ। ਜਵਾਨੀ ਜੜ੍ਹਾਂ ਪੱਟਣ ਨੂੰ ਕਾਹਲੀ ਓ ਜ਼ਾਲਮ ਸਰਕਾਰ ਦੀਆਂ। ਉਹ ਧੰਨਵਾਨ ਅਯਾਸੀ ਟੋਲਿਆ, ਜਿਹੜਾ ਖੂਨ ਬੇਦੋਸ਼ਾ ਡੋਲਿਆ, ਜਿਹੜਾ ਖੂਨ ਬੇਦੋਸ਼ਾ ਡੋਲਿਆ। ਢਿੱਲੋਂ ਲਿਖੂਗਾ ਚੁਣ ਚੁਣ ਗੋਲਿਆ, ਉਹ ਢਿੱਲੋਂ ਲਿਖੂਗਾ ਚੁਣ ਚੁਣ ਗੋਲਿਆ, ਗੱਲਾਂ ਤੁਹਾਡੀ ਹਾਰ ਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ ਓ ਜ਼ਾਲਮ ਸਰਕਾਰ ਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ ਓ ਜ਼ਾਲਮ ਸਰਕਾਰ ਦੀਆਂ। ਜ਼ਬਾਨੀ ਜੜ੍ਹਾਂ ਪੱਟਣ ਨੂੰ ਕਾਹਲੀ ਓ ਜ਼ਾਲਮ ਸਰਕਾਰ ਦੀਆਂ। ਧੰਨਵਾਦ ਜੀ।